ਇੱਕ ਵਾਰ ਫਿਰ ਤੋਂ ਗੁਰਮੀਤ Ram Rahim ਨੂੰ 40 ਦਿਨਾਂ ਦੀ ਪੈਰੋਲ ਦਿੱਤੀ ਗਈ, ਜਿਸ ਤੇ ਵੱਖ-ਵੱਖ ਸਿੱਖ ਅਤੇ ਵੱਖ-ਵੱਖ ਲੀਡਰਾਂ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਬੰਦੀ ਸਿੰਘਾਂ ਨੂੰ ਪੈਰੋਲ ਕੀ ਲੰਮੀਆਂ ਸਜ਼ਾਵਾਂ ਕੱਟ ਚੁੱਕੇ ਨੇ, ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਉਸੇ ਹੀ ਇਹ ਨਾਲ Ram Rahim ਦੀ ਪੈਰੋਲ ਤੇ ਸਿੱਖ ਜਥੇਬੰਦੀਆਂ, ਲੀਡਰ ਵਰਦੇ ਨਜ਼ਰ ਆਏ। ਇਸ ਦੇ ਨਾਲ ਹੀ ਐਸਜੀਪੀਸੀ ਦੇ ਪ੍ਰਧਾਨ ਨੇ ਵੀ ਸਵਾਲ ਚੁੱਕੇ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਜਿਹੜਾ ਵਿਅਕਤੀ ਗੰਭੀਰ ਦੋਸ਼ਾਂ ਦੇ ਵਿੱਚ ਸਜ਼ਾ ਕੱਟ ਰਿਹਾ ਹੈ ਅਤੇ ਸਿੱਖ ਧਰਮ ਵਿਰੋਧੀ ਗਤੀਵਿਧੀਆਂ ਦੇ ਵਿੱਚ ਵੀ ਦੋਸ਼ੀ ਹੈ, ਉਸ ਉੱਤੇ ਸਰਕਾਰਾਂ ਦੀ ਇਹ ਦਰਿਆਦਿਲੀ ਹੈਰਾਨੀਜਨਕ ਨਹੀਂ, ਸਗੋਂ ਲੋਕਤੰਤਰ ਅਤੇ ਇਨਸਾਫ ਪ੍ਰਣਾਲੀ ਦਾ ਵੀ ਮਜ਼ਾਕ ਹੈ। ਇਸ ਦੇ ਨਾਲ ਹੀ ਧਾਮੀ ਨੇ ਕਿਹਾ ਕਿ ਜੇਕਰ ਸਰਕਾਰਾਂ ਨੇ ਦੋਸ਼ੀਆਂ ਨੂੰ ਸਿਆਸੀ ਲਾਭ ਲਈ ਰਾਹਤ ਦੇਣ ਦਾ ਇਹ ਰੁਝਾਨ ਜਾਰੀ ਰੱਖਿਆ ਤਾਂ ਲੋਕਾਂ ਦਾ ਇਨਸਾਫ ਪ੍ਰਣਾਲੀ ਤੋਂ ਭਰੋਸਾ ਉੱਠ ਜਾਵੇਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਸਵਾਲ ਚੁੱਕੇ ਨੇ, Ram Rahim ਦੀ ਪੈਰੋਲ ਤੇ ਬੋਲਦੇ ਨਜ਼ਰ ਆਏ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਜਦੋਂ ਮਰਜ਼ੀ ਉਸ ਨੂੰ ਪੈਰੋਲ ਦੇ ਦਿੰਦੀ ਹੈ, ਪਰ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਉਹਨਾਂ ਨੇ ਕਿਹਾ ਕਿ Ram Rahim ਬੀਜੇਪੀ ਦਾ ਬੰਦਾ ਹੈ ਅਤੇ ਉਸ ਨੂੰ ਪੈਰੋਲ ਮਿਲ ਜਾਂਦੀ ਹੈ। ਇਸ ਦੇ ਨਾਲ ਹੀ ਆਗੂਆਂ ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਇੱਕ ਪਾਸੇ ਤਾਂ ਬੀਜੇਪੀ ਇਹ ਕਹਿ ਰਹੀ ਹੈ ਕਿ ਅਸੀਂ ਸਿੱਖਾਂ ਦੇ ਬਹੁਤ ਹਮਾਇਤੀ ਆ, ਤੇ ਜਿਹੜਾ ਡੇਰਾ ਸਿਰਸਾ ਮੁਖੀ ਆ ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਜੋ ਬੇਅਦਬੀਆਂ ਹੋਈਆਂ ਉਹਦੇ ਵਿੱਚ ਮਾਸਟਰਮਾਈਂਡ ਆ, ਮੁੱਖ ਦੋਸ਼ੀ ਆ।
ਹਣ ਹੂੰ ਹੂੰ
ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਲੈਣ ਦੇ ਵਾਸਤੇ ਸਿੱਖਾਂ ਨੂੰ ਤਕਰੀਬਨ 1 ਮਹੀਨਾ ਪੰਜਾਬ ਬੰਦ ਕਰਨਾ ਪਿਆ, ਸੜਕਾਂ ਤੇ ਉਤਰਨਾ ਪਿਆ, ਧਰਨੇ ਲਗਾਉਣੇ ਪਏ, ਮੋਰਚੇ ਲਗਾਉਣੇ ਪਏ। ਸਰਕਾਰ ਨੇ ਅਜੇ ਤੱਕ ਬੇਅਦਬੀਆਂ ਦਾ ਇਨਸਾਫ ਨਹੀਂ ਦਿੱਤਾ। ਸਾਰੀ ਗੱਲ ਜਿਹੜੀ ਆ ਉਹ ਸਾਹਮਣੇ ਆ ਚੁੱਕੀ ਹੋਈ ਆ। ਡੇਰਾ ਸਿਰਸਾ ਦਾ ਚੇਲੇ ਹੀ ਕਹਿ ਚੁੱਕੇ ਹੋਏ ਆ ਕਿ ਹਨੀਪ੍ਰੀਤ ਨੇ ਇਹ ਜਿਹੜਾ ਬਲਾਤਕਾਰੀ ਡੇਰਾ ਸਿਰਸਾ ਮੁਖੀ ਦੇ ਨਾਲ ਦੀ ਜਿਹੜੀ ਇਹਦੀ ਰਖੇਲ ਸੀ ਹਨੀਪ੍ਰੀਤ, ਉਹਨੇ ਕਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਨੂੰ ਅੰਜਾਮ ਦਿੱਤਾ। ਤੇ ਬੇਅਦਬੀ ਮਾਮਲੇ ਦੇ ਵਿੱਚ ਤਾਂ ਇਹਨੂੰ ਹਾਲੇ ਤੱਕ ਕੋਈ ਸਜ਼ਾ ਨਹੀਂ ਦਿੱਤੀ ਭਾਜਪਾ ਸਰਕਾਰ ਨੇ, ਕੋਈ ਪੰਜਾਬ ਸਰਕਾਰ ਨੇ, ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ, ਪਰ ਬਲਾਤਕਾਰ ਦੇ ਮਾਮਲੇ 'ਚ ਵੇਖੋ ਵਾਰ-ਵਾਰ ਉਹਨੂੰ ਪੈਰੋਲ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਇਹ ਤੋਂ ਸਾਫ਼ ਪਤਾ ਲੱਗ ਗਿਆ ਕਿ ਭਾਜਪਾ ਨਾ ਤਾਂ ਸਿੱਖਾਂ ਦੀ ਹਮਾਇਤੀ ਆ ਤੇ ਨਾ ਹੀ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਸਤਿਕਾਰ ਆ।
ਔਰ ਦੂਸਰੀ ਗੱਲ ਇਹ ਵੀ ਨਜ਼ਰ ਆਉਂਦੀ ਹੈ ਵੀ ਹਿੰਦੂ ਰਾਸ਼ਟਰ ਦੀ ਤਸਵੀਰ ਉਹਨਾਂ ਨੇ ਤੁਹਾਡੇ ਅੱਗੇ ਪੇਸ਼ ਕਰ ਦਿੱਤੀ ਆ ਕਿ ਹਿੰਦੂ ਰਾਸ਼ਟਰ ਦੇ ਵਿੱਚ ਚਾਹੇ ਕੋਈ ਬੰਬ ਧਮਾਕੇ ਕਰੇ, ਸਾਧਵੀ ਪ੍ਰਗਿਆ ਵਰਗੀ, ਕਰਨਲ ਪ੍ਰੋਹਿਤ ਵਰਗੇ ਟ੍ਰੇਨਾਂ ਦੇ ਵਿੱਚ ਜਾਂਦੇ ਮਾਸੂਮਾਂ ਨੂੰ ਮਾਰ ਦੇਣ ਤੇ ਉਹਨਾਂ ਦੇ ਕੇਸ ਖਾਰਜ ਹੋਣਗੇ। ਇਹ ਆ ਪਹਿਲਾ ਜਿਹੜਾ ਏਜੰਡਾ ਆ ਭਾਜਪਾ ਦਾ ਹਿੰਦੂ ਰਾਸ਼ਟਰ ਦਾ। ਦੂਸਰਾ ਏਜੰਡਾ ਜਿਹੜਾ ਆ ਜਾਂਦਾ ਆ, ਗੁਰਮੀਤ Ram Rahim ਆ ਜਾਂਦਾ ਵਾ ਵੀ ਇਹ ਬਲਾਤਕਾਰ ਕਰੇ, ਕੁਝ ਵੀ ਕਰੇ, ਇਹਨੂੰ ਦੁਨੀਆ ਦੀ ਅੱਖਾਂ ਵਿੱਚ ਘੱਟਾ ਪਾਉਣ ਵਾਸਤੇ ਜੇਲ੍ਹ ਦਾ ਨਾਂ ਦਿੱਤਾ ਗਿਆ ਵਾ। ਹਰ 6 ਮਹੀਨੇ ਬਾਅਦ, 3 ਮਹੀਨਿਆਂ ਬਾਅਦ ਉਹ ਬਾਹਰ ਆ ਜਾਂਦਾ, 40 ਦਿਨਾਂ ਵਾਸਤੇ, 25 ਦਿਨਾਂ ਵਾਸਤੇ, 30 ਦਿਨਾਂ ਵਾਸਤੇ, ਔਰ ਧੀਆਂ ਭੈਣਾਂ ਦੀ ਪੱਤ ਇਹ ਹੋਏਗੀ। ਔਰ ਆਪਾਂ ਤੁਹਾਨੂੰ ਤੱਥਾਂ ਦੇ ਹਿਸਾਬ ਨਾਲ ਗੱਲ ਕਰਦੇ ਹਾਂ ਕਿ ਕੁਲਦੀਪ ਸਿੰਘ ਸਿੰਗਰ, ਜਿਹੜਾ ਇਹਨਾਂ ਦਾ ਇੱਕ ਐਮਐਲਏ ਸੀਗਾ ਯੂਪੀ ਦੇ ਵਿੱਚ, ਉਹਨੇ ਇੱਕ ਦਲਿਤ ਬੱਚੀ ਦੇ ਨਾਲ ਬਲਾਤਕਾਰ ਕੀਤਾ ਔਰ ਉਹਨੂੰ ਸਜ਼ਾ ਦੇਣ ਦੀ ਬਜਾਏ ਉੱਥੋਂ ਦੇ ਲੋਕਾਂ ਨੇ ਉਸ ਬੱਚੀ ਦਾ ਜਬਰੀ ਆਪਣਾ ਕਰ ਦਿੱਤਾ, ਸੰਸਕਾਰ ਕਰ ਦਿੱਤਾ ਤੇ ਉਹਦੇ ਘਰਦਿਆਂ ਨੂੰ ਵੀ ਜਿਹੜਾ ਮਾਰਨ ਤੱਕ ਗਏ ਤੇ ਮਰਵਾ ਵੀ ਦਿੱਤਾ ਵੀ ਪਿੱਛੇ ਕੋਈ ਬਚੇ ਹੀ ਨਾ ਆਵਾਜ਼ ਚੁੱਕਣ ਵਾਲਾ। ਇਹ ਭਾਜਪਾ ਦੀ ਅਸਲ ਤਸਵੀਰ ਆ ਜਿਹੜੀ ਪੂਰੇ ਭਾਰਤ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਆ, ਪਰ ਇਹਨਾਂ ਦਾ ਉਹ ਜਿਹੜਾ ਏਜੰਡਾ ਆ ਪੰਜਾਬ ਦੇ ਵਿੱਚ, ਖਾਲਸਾ ਰਾਜ ਦੇ ਵਿੱਚ ਅਸੀਂ ਲਾਗੂ ਨਹੀਂ ਹੋਣ ਦਿਆਂਗੇ ਜਿਹੜਾ ਲਾਗੂ ਕਰਨਾ ਚਾਹੁੰਦੇ ਆ।
ਅੱਜ ਅਸੀਂ ਆਪਣੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਵਿੱਚ ਇੱਕ ਮੁਹਿੰਮ ਜਿਹੜੀ ਸ਼ੁਰੂ ਕੀਤੀ ਸੀਗੀ, ਟੀ ਵਿਦ ਵਲੰਟੀਅਰਸ, ਆਪਣੇ ਵਰਕਰਾਂ ਦੇ ਨਾਲ ਬੈਠ ਕੇ ਚਾਹ ਪੀਤੀ। 6 ਪਿੰਡ ਅੱਜ ਮਿੱਥੇ ਸੀ, 6 ਦੇ 6 ਪਿੰਡ ਜਿਹੜੇ ਕੱਢੇ ਔਰ 6 ਪਿੰਡਾਂ ਦੇ ਵਿੱਚ ਹੀ ਸਾਡੇ ਸਾਰੇ ਵਲੰਟੀਅਰ ਆਏ। ਪਿੰਡਾਂ ਦਾ ਜਿਹੜਾ ਕੋਈ ਕੰਮ ਰਹਿੰਦਾ ਉਹ ਵੀ ਦੱਸਿਆ, ਮਿਲ ਕੇ ਬੜਾ ਚੰਗਾ ਲੱਗਾ। ਔਰ ਫਿਰ ਪਰਸੋਂ ਦੁਬਾਰਾ, ਕੱਲ ਗੁਰਪੁਰਬ ਆ, ਪਰਸੋਂ ਫਿਰ ਅਗਲੇ ਪਿੰਡਾਂ ਦੇ ਵਿੱਚ ਕਰਾਂਗੇ, ਹਰ ਪਿੰਡ ਦੇ ਵਿੱਚ ਜਾਵਾਂਗੇ ਇਦਾਂ ਹੀ ਬੈਠ ਕੇ। ਦੇਖੋ, ਸਾਡੀ ਟੀਮ ਸਾਰੀ ਬੈਠੀ ਹੈ, ਪਿੰਡ ਵਾਲੇ ਤੇ ਵਿਚਾਰੇ ਸਾਡੇ ਸਰਪੰਚ ਸਾਹਿਬ, ਸਾਡੇ ਬਲਾਕ ਸੰਮਤੀ ਦੇ ਮੈਂਬਰ ਵੀ ਆ। ਇਹ ਇਹਨਾਂ ਦੀ ਅਗਵਾਈ ਦੇ ਵਿੱਚ ਇਸ ਏਰੀਏ ਦੇ ਵਿੱਚ ਕਾਫੀ ਕੰਮ ਜਿਹੜਾ ਅਸੀਂ ਕਰ ਰਹੇ ਹਾਂ। ਸਾਡੇ ਬਲਾਕ ਪ੍ਰਧਾਨ ਨੇ ਲੱਖਾ ਵੀਰ ਜੀ, ਉਹਨਾਂ ਦੀ ਅਗਵਾਈ ਚ ਅੱਜ ਸਾਰੀਆਂ ਮੀਟਿੰਗਾਂ ਜਿਹੜੀਆਂ ਕੀਤੀਆਂ। ਸੋ ਇਹ ਮੁਹਿੰਮ ਜਿਹੜੀ ਆ 182 ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਜਿਹੜੀ ਹੈ ਇਹ ਕਰਾਂਗੇ। ਹਰ ਪਿੰਡ ਦੇ ਵਿੱਚ ਇਦਾਂ ਹੀ ਆਪਣੇ ਪਰਿਵਾਰਾਂ ਨਾਲ ਬੈਠ ਕੇ ਜਿਹੜਾ ਉਹਨਾਂ ਦੇ ਮਸਲੇ ਜਿਹੜੇ ਆ, ਉਹ ਹੱਲ ਕਰਾਂਗੇ, ਕਿਉਂਕਿ ਇੱਕ ਸਾਲ ਪੂਰਾ ਰਹਿ ਗਿਆ ਗਵਰਨਮੈਂਟ ਦਾ। ਮੈਂ ਸਮਝਦਾ ਕਿ ਜਦ ਕੋਈ ਮਸਲਾ ਪਿੰਡਾਂ ਦਾ ਰਹਿ ਨਾ ਜਾਵੇ। ਕਈ ਵਾਰ ਇਹ ਵਿਚਾਰੇ ਸਾਡੇ ਕੋਲ ਪਹੁੰਚ ਨਹੀਂ ਕਰ ਸਕਦੇ, ਕਈ ਵਾਰ ਇਹ ਆਉਂਦੇ ਆ ਤੇ ਰਸ਼ ਬੜਾ ਹੁੰਦਾ, ਤੇ ਮੈਂ ਆਪ ਖੁਦ ਇਹ ਪਲਾਨ ਕੀਤਾ ਵੀ ਖੁਦ ਜਾ ਕੇ ਸਾਰੇ ਪਿੰਡਾਂ ਜਾ ਕੇ ਇੱਦਾਂ ਬੈਠ ਕੇ ਜਿਹੜੇ ਜਿਹੜੇ ਕੰਮ ਰਹਿੰਦੇ ਆ ਇਹਨਾਂ ਕੋਲ ਪੁੱਛ ਕੇ ਉਹ ਸਾਰੇ ਕੰਮ ਜਿਹੜੇ ਕੰਪਲੀਟ ਕੀਤੇ ਜਾਣ।
ਕੀਤੀ ਹੈ ਲਗਾਤਾਰ ਪੁਲਿਸ ਐਕਸ਼ਨ ਮੋਡ ਤੇ।
ਨਾ ਨਾ, ਸਾਰੇ ਦੇ ਸਾਰੇ ਜਿੰਨੇ 16 ਬੰਦਿਆਂ ਤੇ FIR ਹੋਈ ਹੈ, ਸਾਰੇ ਦੇ ਸਾਰੇ ਬੰਦੇ ਗ੍ਰਿਫਤਾਰ ਕਰਾਂਗੇ। ਕਿਸੇ ਬੰਦੇ ਨੂੰ ਮਾਫ ਨਹੀਂ ਕੀਤਾ ਜਾਊਗਾ। ਇਹਨਾਂ ਨੂੰ ਫੜ ਕੇ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਦਿਆਂਗੇ ਔਰ ਜਿੰਨਾ ਚਿਰ ਤੱਕ ਸਾਨੂੰ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪਾਂ ਦਾ ਪਤਾ ਨਹੀਂ ਲੱਗ ਜਾਂਦਾ ਵੀ ਉਹ ਕਿੱਥੇ ਹੈ, ਓਨਾ ਚਿਰ ਤੱਕ ਸਰਕਾਰ ਜਿਹੜੀ ਹੈ ਇਹਦੇ ਤੇ ਸਖਤ ਕਾਰਵਾਈ ਕਰੂ।
ਇਸ ਤਰੀਕੇ ਨਾਲ ਵੇਖਦੇ ਹੋ ਬੰਦੀ ਸਿੰਘਾਂ ਦੀ ਰਿਹਾਈ ਦਾ ਕਾਫੀ ਮੁੱਦਾ ਗਰਮਾਇਆ, ਅੰਦਰ ਵੀ ਮਾਰਕੀਟ
ਉਹ ਤਾਂ ਬੀਜੇਪੀ ਦੀ ਚਾਲ ਆ ਬਹੁਤ ਵੱਡੀ, ਬੀਜੇਪੀ ਕਰਦੀ ਹੈ, ਉਹਨੂੰ 6 ਮਹੀਨੇ ਬਾਅਦ ਬਾਹਰ ਲੈ ਆਉਂਦੀ ਹੈ। ਬੀਜੇਪੀ ਦਾ ਬੰਦਾ ਬੀਜੇਪੀ ਲਿਆਉਂਦੀ ਹੈ, ਹਰਿਆਣਾ ਸਰਕਾਰ ਲੈ ਕੇ ਆਉਂਦੀ ਹੈ, ਪਰ ਬਹੁਤ ਗਲਤ ਹੈ। ਮੈਂ ਇਸ ਗੱਲ ਦੀ ਨਿੰਦਾ ਕਰਦਾ ਕਿ ਜਿਹੜੇ ਸਾਡੇ ਬੰਦੀ ਸਿੰਘ ਉਹਨਾਂ ਦੀ ਤੇ ਕਿਸੇ ਦੀ ਰਿਹਾਈ ਨਹੀਂ ਕਰਦੇ, ਉਹ Ram Rahim ਨੂੰ ਜਦੋਂ ਮਰਜ਼ੀ ਕੱਢ ਦਿੰਦੇ। ਸੋ ਮੈਂ ਇਸ ਗੱਲ ਦੀ ਨਿੰਦਾ ਕਰਦਾ ਕਿ ਹਰਿਆਣੇ 'ਚ ਬੀਜੇਪੀ ਜਾਣ ਬੁੱਝ ਕੇ ਇਦਾਂ ਦਾ ਮਾਹੌਲ ਬਣਾਉਂਦੀ ਹੈ, ਜਾਣ ਬੁੱਝ ਕੇ ਉਹਨੂੰ ਬਾਹਰ ਲੈ ਕੇ ਆਉਂਦੀ।
ਅੱਜ ਫੇਰ ਸਰਕਾਰਾਂ ਨੇ, ਕੋਰਟਾਂ ਨੇ, ਅਦਾਲਤਾਂ ਨੇ ਸਿੱਖ ਕੌਮ ਨੂੰ ਹੋਰ ਚੀਸ ਦਿੱਤੀ ਹੈ। ਜੋ ਇਨਸਾਨ ਬਲਾਤਕਾਰ 'ਚ ਸਜ਼ਾ ਯਾਫਤਾ, ਕਤਲ 'ਚ ਸਜ਼ਾ ਯਾਫਤਾ, ਜੋ ਬੇਅਦਬੀ ਦੇ ਟਰਾਇਲਾਂ 'ਚ ਚੱਲ ਰਿਹਾ ਸੌਦਾ ਸਾਧ, ਉਸ ਨੂੰ ਇੱਕ ਵਾਰ ਫੇਰ ਪਰੋਲ ਦੇਤੀ, ਜਿਸ ਤੋਂ ਸਿੱਧ ਹੁੰਦਾ ਹੈ ਕਿ ਸਰਕਾਰਾਂ ਸਿੱਖ ਵਿਰੋਧੀ ਹੋਣ ਦੇ ਨਾਂ ਤੇ ਵੋਟ ਬੈਂਕ ਦੀ ਰਾਜਨੀਤੀ ਕਰਕੇ ਸਿੱਖਾਂ ਦੇ ਵਿਰੋਧੀਆਂ ਨੂੰ ਜਿੱਥੇ ਪਰੋਲਾਂ ਦਿੰਦੇ ਆ ਤੇ ਨਾਲ ਸਾਡੇ ਬੰਦੀ ਸਿੰਘ ਜਿਨ੍ਹਾਂ ਦੀ ਫਾਈਲ ਦੇ ਵਿੱਚ ਲਿਖਿਆ ਕਿ ਸਜ਼ਾ ਨਿਲ ਆ, ਉਹਨਾਂ ਨੂੰ ਕਿਸੇ ਨੂੰ ਨਹੀਂ ਛੱਡਿਆ ਜਾ ਰਿਹਾ, ਰਿਹਾ ਕੀਤਾ ਜਾ ਰਿਹਾ। ਸਾਰੀਆਂ ਸਜ਼ਾਵਾਂ ਵੀ ਭੁਗਤ ਚੁੱਕੇ ਹੈ। ਪਰ ਸੂਬਾ ਸੈਂਟਰ ਸਰਕਾਰ ਹੋਵੇ, ਚਾਹੇ ਭਾਜਪਾ ਦੀ, ਚਾਹੇ ਸੂਬਾ ਸਰਕਾਰ, ਅੱਜ ਮੈਂ ਵੇਖ ਰਿਹਾ ਸੀ ਆਮ ਆਦਮੀ ਦੇ ਬੁਲਾਰੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ, ਜਦੋਂ ਇਸ ਮਸਲੇ ਤੇ ਪੁੱਛਿਆ ਕਿ ਰਾਮ ਰਹੀਮ ਨੂੰ ਪੈਰੋਲ ਮਿਲ ਗਈ ਤਾਂ ਉਹ ਗੱਲ ਹੀ ਟਾਲ ਗਿਆ। ਬੋਲੇ ਕਿਵੇਂ ਭਾਈ? ਆਹ ਦੇਖੋ, 2025 ਦੇ ਵਿੱਚ ਚੌਥੇ ਮਹੀਨੇ ਦੇ ਵਿੱਚ ਇਹਨਾਂ ਨੇ ਤਾਂ ਸਹਿਮਤੀ ਜਤਾਈ ਹੈ। ਪੰਜਾਬ ਸਰਕਾਰ ਵੱਲੋਂ ਸੁਣਵਾਈ ਦੌਰਾਨ ਸੌਦਾ ਸਾਧ ਦੇ ਵਕੀਲ ਨਾਲ ਸਾਂਝੇ ਤੌਰ ਤੇ ਸੁਪਰੀਮ ਕੋਰਟ ਦੇ ਅਗਲੇ ਹੁਕਮਾਂ ਤੱਕ ਹੇਠਲੀ ਅਦਾਲਤ ਚੰਡੀਗੜ੍ਹ ਵਿਖੇ ਸੌਦਾ ਸਾਧ ਵਿਰੁੱਧ ਚੱਲ ਰਹੇ ਕੇਸਾਂ ਵਿੱਚ ਕੋਈ ਕਾਰਵਾਈ ਨਾ ਕਰਨ ਬਾਰੇ ਸਹਿਮਤੀ ਪ੍ਰਗਟਾਈ, ਜਿਸ ਨਾਲ ਹੇਠਲੀ ਅਦਾਲਤ ਜ਼ਿਲ੍ਹਾ ਕਚਹਿਰੀ ਚੰਡੀਗੜ੍ਹ ਵਿਖੇ ਚੱਲ ਰਹੇ ਤਿੰਨੇ ਕੇਸਾਂ ਤੇ ਕਾਰਵਾਈ ਤੇ ਰੋਕ ਹੈ। ਤਿੰਨੇ ਕੇਸਾਂ ਤੇ ਰੋਕ ਲੱਗੀ ਬਰਗਾੜੀ ਵਾਲਿਆਂ ਤੇ। ਇਹ ਪੰਜਾਬ ਸਰਕਾਰ ਦਾ ਪੱਖ ਹੈ ਜਿਹੜੀ ਆਮ ਆਦਮੀ, ਜਿਨ੍ਹਾਂ ਨੇ ਸਿਆਸਤ ਕਰਕੇ, ਜਿਹੜੇ ਸਿਆਸਤ ਕਰਕੇ ਆਏ ਸੀਗੇ ਕਿ ਅਸੀਂ ਬੇਅਦਬੀ ਤੇ ਇਨਸਾਫ ਦੇਵਾਂਗੇ। ਇਹ ਸਾਰਾ ਆਰਡਰ ਨੰਬਰ ਸਾਰਾ ਕੁਝ ਇਹਦੇ ਵਿੱਚ ਹੈ, ਸਾਰਾ ਆਰਡਰ ਨੰਬਰ ਸਾਰਾ ਕੁਝ ਜੋ ਸਿਆਸਤ ਕਰਕੇ ਆਏ ਸੀ ਤੇ ਅਸੀਂ ਬੇਅਦਬੀ ਤੇ ਇਨਸਾਫ ਦੇਵਾਂਗੇ, ਸੌਦਾ ਸਾਧ ਨਾਲ ਸਾਂਝ ਕਰਕੇ, ਤਾਂਹੀਓ ਸਰਕਾਰਾਂ ਸਿੱਖ ਕੌਮ ਨੂੰ ਚਿੜਾ ਰਹੀਆਂ ਤੇ ਇਹੋ ਜਿਹੇ ਕ੍ਰਿਮੀਨਲ ਲੋਕਾਂ ਨੂੰ ਪਰੋਲਾਂ ਦੇ ਰਹੀਆਂ।